ਜਿੰਨੀ ਕਿ ਮੇਰੀ ਉਮਰ ਤੁਸੀਂ ਮੇਰੇ ਤੋਂ ਸੁਲਝੇ ਬੈਠੇ ਆ ਇੱਕੋ ਚੀਜ਼ ਦੁਨੀਆਦਾਰੀ ਵੇਖ ਕੇ ਸਮਝ ਆਉਂਦੀ ਹੈ ਕਿ ਪ੍ਰਾਤਨ ਸਿੱਖਾਂ ਨੇ ਗੁਰੂ ਨੂੰ ਆਪਾ ਸਮਰਪਣ ਕਰਤਾ ਤੇ ਅੱਜ ਦੇ ਸਿੱਖਾਂ ਦੇ ਅੰਦਰ ਆਪਾ ਪ੍ਰਦਰਸ਼ਨੀ ਰਹਗੀ ਹਉਮੇ ਰਹਗੀ ਆ ਜਿੰਨਾ ਚਿਰ ਹਉਮੇ ਨਹੀਂ ਜਾਂਦੀ ਉਹਨਾਂ ਚਿਰ ਕੋਸ਼ ਵੀ ਨਹੀਂ ਬਣਦਾ ਜੀ ਮਾਰੇ ਦੀ ਬਾਣੀ ਵੀ ਕਹਿੰਦੀ ਗੱਲ ਨਹੀਂ ਜੋਗ ਨਾ ਹੋਈ ਕੱਲੀਆਂ ਗੱਲਾਂ ਬਾਤਾਂ ਨਹੀਂ ਗੁਰਮਖੋ ਹੁਣੇ ਬਾਬਾ ਰਾਜਾ ਰਾਜ ਸਿੰਘ ਵੀ ਇਹੀ ਗੱਲ ਕਰਗੇ ਛੋਟੇ ਸ਼ਬਦਾਂ ਚ ਕੇ ਸਭ ਤੋਂ ਪਹਿਲਾਂ ਤੇ ਬਾਣੀ ਦੇ ਧਾਰ ਨਹੀਂ ਹੋਈਏ ਸਾਨੂੰ ਪਤਾ ਤੇ ਹੋਵੇ ਗੁਰਬਾਣੀ ਦੇ ਅਰਥ ਕੀ ਹੈ ਨੇਤਲੇ ਉਹ ਕੀ ਹੈ ਸਿੱਖੀ ਕੀ ਹੈ ਬਾਅਦ ਵਿੱਚ ਆਪਾਂ ਹੀ ਜੋ ਹਕੂਮਤ ਦੀ ਜੰਗ ਉਹਦੇ ਵੱਲ ਚੱਲਣਾ ਕਰਿਓ ਕਿਰਪਾ ਮੇਰੀਆਂ ਭੈਣਾ ਵੀਰ ਸਾਰੇ ਜੁੜਿਓ ਵਾਹਿਗੁਰੂ ਗਜਕੇ ਵਾਹਿਗੁਰੂ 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 ਸਤਗੁਰੂ ਤਰਸਕ ਮਾਰੇ ਜੇ ਜਿਹੜੇ ਤੁਹਾਡੇ ਚੋਂ ਪਾਵਨਾ ਵਾਲੇ ਸਿੱਖ ਬੈਠੇ ਨਾ ਜਿਨ੍ਹਾਂ ਕੋ ਵਿਦਿਆ ਹੋਵੇ ਤੇ ਮਾਰੇ ਦੇ ਹੁਕਮਨਾਮਿਆਂ ਹਰ ਜਸ ਕਰਤੇ ਬਾਤ ਚਲਾਵੇ ਗੋਬਿੰਦ ਸਿੰਘ ਧੱਕੇ ਜਮ ਖਾਵੇ ਵੀ ਜਿੱਥੇ ਹਰ ਜਸ ਕੀਰਤਨ ਹੋ ਰਿਹਾ ਹੋਵੇ ਨਾ ਉੱਥੇ ਦੂਜੀਆਂ ਬਾਤਾਂ ਕੋਈ ਅਹਿਮੀਅਤ ਨਹੀਂ ਰੱਖਦੀ ਸਿਰਫ ਉੱਥੇ ਸਮਾਗਮ ਅੰਦਰ ਗੁਰੂ ਦੀ ਗੱਲ ਚੱਲ ਰਹੀ ਹੋਵੇ ਇਸ ਸਮਾਪਤੀ ਉੱਤੇ ਸ਼ੁਕਰਾਨਾ ਹੋਣਾ ਚਾਹੀਦਾ ਜਿਹੜਾ ਧੰਵਾਦ ਕਰਨਾ ਸੋ ਮੈਂ ਜਿੱਥੇ ਰਾਗੀ ਸਿੰਘ ਸਟੇਜ ਛੱਡ ਕੇ ਗਏ ਉੱਥੋਂ ਹੀ ਆਪ ਜੀ ਨੇ ਤੁਸਾਂ ਸਾਥ ਦਿੱਤਾ ਹੈ ਕਿਉਂਕਿ ਹੁਣ ਨਾ ਕੋਈ ਸੁਣਨ ਵਾਲਾ ਤੇ ਨਾ ਸਮਝਣ ਵਾਲਾ ਸਾਰੇ ਆਪੋ ਆਪਣੇ ਆਪਾਂ ਘੋੜੇ ਉਪਜਾਈ ਫਿਰਦੇ ਆਖੋ ਸਤਨਾਮ ਮੈਂ ਕਿੰਨਾ ਮੈਂ ਵੱਡਾ ਹੋ ਜਾ ਤੁਸੀਂ ਕਿੰਨੇ ਤੁਸੀਂ ਵੱਡੇ ਹੋ ਜੋ ਪਰ ਜਿਨ੍ਹਾਂ ਦੀ ਤਸਵੀਰ ਪਿੱਛੇ ਲੱਗੀ ਜਦੋਂ ਉਹਨਾਂ ਦਾ ਜੀਵਨ ਪੜੀਦਾ ਵੀਰ ਜੀ ਸ਼ਬਦ ਪੜ ਕੇ ਗਏ ਇਸ਼ਕ ਮੌਲਾ ਮਰ ਤੁਰਾ ਮੌਲਾ ਕੁੰਦ ਕਿ ਰੱਬ ਦੇ ਪਿਆਰ ਦੇ ਅੰਦਰ ਜਿਹੜਾ ਰੱਬ ਨੂੰ ਇਸ਼ਕ ਕਰਦਾ ਹੈ ਉਹਦੀਆਂ ਨੌ ਨਿਸ਼ਾਨੀਆਂ ਨੇ ਬੜੇ ਪ੍ਰੇਮ ਵਿੱਚ ਕਿਸੇ ਵਿਦਵਾਨ ਨੇ ਲਿਖਿਆ ਆਸ਼ਕਾਨਾ ਨੌ ਨਿਸ਼ਾਨੀ ਐ ਫਿਸਰ ਜਿਨ੍ਹਾਂ ਦੀ ਜਾਤ ਚ ਅੱਜ ਬੈਠੇ ਆ ਕਿਤੇ ਜੀਵਨ ਵੇਖਿਓ ਮੈਕਾ ਮਾਰਦਾ ਸੀ ਉਹਨਾਂ ਦਾ ਇੰਨੀ ਬੰਦਗੀ ਜਿੰਨਾ ਜੇ ਆਪਣੇ ਜੀਵਨ ਚ ਬੰਦਗੀ ਨਹੀਂ ਆਉਂਦੀ ਆਪਾਂ ਗੰਦਗੀ ਦਾ ਖਹਿੜਾ ਨਹੀਂ ਛੱਡਣਾ ਉਹਨਾਂ ਜਿਹੜੇ ਅਗਲੇ ਬੁਰਕੀਆਂ ਪਾਉਂਦੇ ਰਹਿਣਗੇ ਤੇ ਅਸੀਂ ਵਿਕਦੇ ਰਵਾਂਗੇ ਸਾਡੇ ਮੁੱਲ ਲੱਗਦੇ ਰਹਿਣਗੇ ਕੌਮ ਧੱਕੇ ਖਾਂਦੀ ਰਵੇ ਕਿਉਂਕਿ ਆਪਾਂ ਰੋਜ਼ ਪੜਦੇ ਜੋਤ ਤੋਂ ਪ੍ਰੇਮ ਖੇਲਣ ਕਾ ਚਾਓ ਸਿਰ ਤਰ ਤਲੀ ਹੁਣ ਕੌਣ ਤਲੀ ਤੇ ਤਰਦਾ ਮੈਂ ਕਹਿੰਦਾ ਤੁਸੀਂ ਮਰਜੋ ਤੁਸੀਂ ਗਾਹ ਉਹਨਾਂ ਨੂੰ ਕਹਿਣਾ ਤੁਸੀਂ ਮਰਜੋ ਉਹਨਾਂ ਐਨੂੰ ਕਹਿ ਦੇਣਾ ਉੱਥੇ-ਉੱਥੇ ਘੁੰਮ ਕੇ ਆਖੋ ਸਤਨਾਮ ਗੱਲ ਸਾਰੀ ਇੱਥੇ ਘਟੀਗੀ ਪਈ ਐ ਜਿੱਡੀ ਵੱਡੀ ਇਬਾਦਤ ਓਡੀ ਵੱਡੀ ਸ਼ਹਾਦਤ ਹਾਫਸ ਆਪਣੇ ਪੁੱਤਰ ਨੂੰ ਕਹਿੰਦਾ ਪੁੱਤ ਨੌ ਨਿਸ਼ਾਨੀਆਂ ਨੇ ਰੱਬ ਨੂੰ ਇਸ਼ਕ ਕਰਨ ਵਾਲੇ ਪੀਰ ਬਦਰੁਦੀਨ ਪੀਰ ਬੁੱਧੂ ਸ਼ਾਹ ਜਿੰਨਾ ਕਮਾਈ ਵਾਲੀਆਂ ਰੂਹਾਂ ਦੇ ਅੰਦਰ ਕੀ ਆਹੇ ਸਰਦੋ ਹਮੇਸ਼ਾ ਚੌਂਕੜਾ ਮਾਰ ਕੇ ਪਿਆਰੇ ਦੀ ਯਾਦ ਵਿੱਚ ਇਕਾਂਤ ਵਿੱਚ 20 25 25 ਘੰਟੇ ਬੈਠ ਰਹਿਣਾ ਆਖੋ ਸਤਨਾ ਖੇਡ ਸਾਰੀ ਬੰਦਗੀ ਦੀ ਆ ਥਾਲ ਵਿੱਚ ਤਿੰਨ ਵਸਤੂ ਪਈਓ ਸਤ ਜਦੋਂ ਆਪਾਂ ਸਤ ਦੇ ਧਾਰਨੀ ਹੋਵਾਂਗੇ ਸੱਚ ਦੇ ਨਾਲ ਜੁੜਾਂਗੇ ਤੇ ਸੰਤੋਖ ਦਾ ਜਨਮ ਆਪੇ ਹੋ ਜਾਣਾ ਹੈ ਜਦੋਂ ਬੰਦਾ ਸੰਤੋਖੀ ਹੋ ਗਿਆ ਤੇ ਫਿਰ ਦੋਰਾ ਸੱਚ ਹੋ ਜਾਣਾ ਰਾਜ ਕਰੇਗਾ ਬੋਲੋ ਜੀ ਰਾਜ ਕਰੇਗਾ ਜਿਹੜਾ ਰੱਜਿਆ ਹੋਇਆ ਉਹਨੂੰ ਕਹਿੰਦੇ ਰਾਜਾ ਤੇ ਜਿਹੜਾ ਖਾਲਸਾ ਹੈ ਇਹ ਸ਼ੁੱਧ ਹੈ ਇਹਦੇ ਕੱਲੇ-ਕੱਲੇ ਕਕਾਰ ਕੰਗੇ ਦੇ ਵਿੱਚੋਂ ਕੜੇ ਦੇ ਵਿੱਚੋਂ ਖਸ਼ਹਰੇ ਦੇ ਵਿੱਚੋਂ ਕਿਰਪਾਨ ਦੇ ਵਿੱਚੋਂ ਕੇਸਾਂ ਦੇ ਵਿੱਚੋਂ ਮੁਹੱਬਤ ਦੀ ਖੁਸ਼ਬੂ ਆਉਂਦੀ ਹੈ ਪਰ ਰਾਜ ਕਿੱਥੇ ਹੈ ਦੀ ਬੁਖਾਵਾਏ 100 ਚੋਂ 90% ਨੂੰ ਪੱਤਰਕਾਰ ਪੁੱਛਲੇ ਬਾਣੀ ਦੀ ਡੈਫੀਨੇਸ਼ਨ ਕੰਗੇ ਕੜੇ ਕਿ ਸ਼ਹਿਰੇ ਦੀ ਨਹੀਂ ਆਉਂਦੀ ਆਖੋ ਸਤਨਾਮ ਨਹੀਂ ਆਉਂਦੀ ਪਰੇ ਹੋ ਜਾ ਵੜਦਾਂਗੇ ਹੀ ਮਾਰ ਕੇ ਉਹ ਕਹਿੰਦਾ ਚੰਗਾ ਭਰਾਵਾ ਮੇਰੇ ਮਹਿਬੂਬ ਨੇ ਨੌ ਨਿਸ਼ਾਨੀਆਂ ਦਸੀਆਂ ਪਹਿਲੀ ਆਹੇ ਸਰਦੋ ਰੰਗ ਜਰਦੋ ਬੰਦਗੀ ਕਰ ਕਰ ਕੇ ਰੰਗ ਜਿਹੜਾ ਪੀਲਾ ਪੈ ਜਾਣਾ ਐਨੀ ਕਮਾਈ ਆਹੇ ਸਰਦੋ ਰੰਗ ਜਰਦੋ ਚਸ਼ਮ ਤਰ ਅੱਖਾਂ ਦੇ ਵਿੱਚੋਂ ਪਾਣੀ ਦੇ ਤਰਮਕੇ ਡਿੱਗਣੇ ਸ਼ੁਰੂ ਹੋ ਜਾਣੇ ਗੱਜ ਕੇ ਆਖੋ ਸਤਨਾਮ ਸ੍ਰੀ ਹੋ ਸਕਦਾ ਤੁਹਾਡੇ 'ਚ ਕੋਈ ਭੈਣ ਵੀਰ ਬੈਠਾ ਹੋਵੇ ਇਸ ਅਵਸਥਾ ਦਾ ਮਾਲਕ ਹੋਵੇ ਜਿਹਨੂੰ ਆਪਣੇ ਪਿਆਰੇ ਦੀਆਂ ਬਾਤਾਂ ਨਾਲ ਆਪਣੇ ਮਹਿਬੂਬ ਦੇ ਕਿਸੇ ਨਾਲ ਪਿਆਰ ਆਹੇ ਸਰਦੋ ਰੰਗ ਜਰਦੋ ਚਸ਼ਮ ਤਰ ਕੰਮ ਗੁਫਤ ਨੂੰ ਬਹੁਤ ਘੱਟ ਬੋਲਦੇ ਨੇ ਰੱਬ ਦੇ ਪਿਆਰੇ ਗੱਜ ਕੇ ਕਹਿ ਦੋ ਸਤਨਾਮ ਕੰਮ ਗੁਫਤ ਨੂੰ ਖਾਂਦੇ ਵੀ ਬਹੁਤ ਘੱਟ ਨੇ ਜਿੰਨੀ ਕੁ ਲੋੜ ਕਿਤੇ ਇਸ਼ਕ ਕਰਨਾ ਸੌਖਾ ਏ ਭਾਈ ਸਾਹਿਬਾ ਨਾ ਸ਼ਬਦ ਪੜਿਆ ਸਾਰੀ ਸੰਗਤ ਝੂਟੇ ਲੈ ਰਹੀ ਅਸੀਂ ਵੀ ਆਨੰਦ ਮਾਣਿਆ ਤੇ ਮੇਰੀ ਡਿਊਟੀ ਬਾਪੂ ਨੇ ਲਾਈ ਵਖਿਆਨ ਦੀ ਵੀ ਇਹ ਇਸ਼ਕ ਕਿਹੜਾ ਵਾ ਜਿਹਦੀ ਗੱਲ ਨੂੰ ਗਾ ਕੇ ਗਏ ਆਪਾਂ ਤਪਲਾ ਸੁਣਿਆ ਵਾਜਾ ਸੁਣਿਆ ਸਾਰ ਤਾਲ ਸੁਣੇ ਤੇ ਆਪਾਂ ਝੂਮੇ ਉਹ ਕਹਿੰਦੇ ਚਸ਼ਮਤਰ ਪਿਆਰੇ ਦੇ ਪਿਆਰ ਚ ਗੜੋਂ ਧੋਕੇ ਬੈਠ ਜਾਣਾ ਦੁਨੀਆ ਭੁੱਲ ਜਾਣੀ ਬੁੱਲਿਆ ਰੱਬ ਦਾ ਕੀ ਪਾਉਣਾ ਇਧਰੋਂ ਫਟਣਾ ਇਧਰ ਲਾਉਣਾ ਆਓ ਸਾਰੇ ਬੜੀਏ ਕੁੜੀਓ ਜੀਵਲੇ ਕੋਈ ਆਣ ਮਿਲਾਵੇ ਕੋਈ ਆ ਪੜੋ ਬਾਣੀ ਮੇਰਾ ਪ੍ਰੀਤਮ ਪਿਆਰਾ ਮੇਰਾ ਪ੍ਰੀਤਮ ਪਿਆਰਾ ਮੇਰਾ ਮਰਵਾਜ ਕੋਈ ਆਣ ਮਿਲਾਵੇ ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ ਮੇਰਾ ਪ੍ਰੀਤਮ ਪਿਆਰਾ ਮੇਰਾ ਹਉ ਤਿਸ ਪਹਿ ਆਪ ਵਿਚਾਈ ਹਉ ਤਿਸ ਪਹਿ ਆਪ ਵਿਚਾਈ ਹਉ ਵਾਹਿਗੁਰੂ ਕਹਿੰਦੇ ਆਪਣਾ ਆਪ ਕੁਰਬਾਨ ਦਵੇਂਗਾ ਮਲਾਦੀਏ ਤੈਨੂੰ ਕੀ ਦਵੇਂਗਾ ਕੱਲਾ ਰੁਮਾਲਾ ਨਹੀਂ ਮੱਥਾ ਨਹੀਂ ਦੋ ਚਾਰ ਮਿੰਟ ਗੁਰੂ ਕੋ ਬਹਿ ਕੇ ਨਹੀਂ ਗੁਰੂ ਮੰਗਦਾ ਸਿਰ ਦੇ ਸਕਦਾ ਕੋਈ ਤੇ ਆ ਜੇ ਇੱਧਰ ਉਹ ਹੋਣਾ ਨਹੀਂ ਕਿਸੇ ਕੋ ਸਾਰੇ ਇੱਕ ਦੂਜੇ ਦਾ ਸਿਰ ਦਵਾਉਣ ਨੂੰ ਫਿਰਦੇ ਗੱਜ ਕੇ ਕਹਿ ਦੋ ਸਤਨਾਮ ਸ੍ਰੀ ਵੀ ਤੁਸੀਂ ਮਰ ਜਿਓ ਤੇ ਮੈਂ ਬਗਰੋਂ ਸਾਰਾ ਕੁਝ ਸੰਭਾਲਾਂ ਕਹਿੰਦੇ ਨਾ ਸਾਰੇ ਇੱਕ ਝੰਡੇ ਥੱਲੇ ਇਕੱਠੇ ਹੋ ਜੋ ਬੋਲੋ ਜੀ ਸਾਰੇ ਇੱਕ ਝੰਡੇ ਥੱਲੇ ਇਕੱਠੇ ਹੋ ਜਓ ਪਰ ਵਿਚਲੀ ਗੱਲ ਕੀ ਜਿਹੜਾ ਝੰਡੇ 'ਚ ਡੰਡਾ ਉਹ ਵੀ ਨੂਖੜਾ ਦਿਊਗਾ ਜੇ ਕਿ ਆਖੂ ਸਤਨਾਮ ਹਉਮੈ ਜਿੰਨਾ ਚਿਰ ਨਿਕਲਦੀ ਨਹੀਂ ਕੁਛ ਨਹੀਂ ਹੋਣਾ ਉਹ ਪਿਆਰ ਦੀ ਬਾਤ ਪਾ ਕੇ ਚਰਨਾਬ ਜੀ ਦੇ ਝਾੜੀਏ ਨੋਂ ਨਿਸ਼ਾਨੀਆਂ ਨੇ ਪੀਰ ਬੁੱਧੂ ਸਾਹ ਦੇ ਅੰਦਰ ਆਹੇ ਸਰਦੋ ਰੰਗ ਜਰਦੋ ਚਸ਼ਮਤਰ ਮਾਲਾ ਫਿਰਦੀ ਐ ਹਰ ਵੇਲੇ ਅੱਲਾ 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 ਕਈ ਕਈ ਘੰਟੇ ਆਪਾਂ ਤੇ ਆਪਣਾ ਨਿਤਨੇਮ ਵੀ ਨਹੀਂ ਕਰਦੇ 2 ਘੰਟੇ ਦਾ ਕੋ ਸਤਨਾਮ ਬਾਪੂ ਕੋਲੇ ਬੈਠਾ ਵੇਖ ਰਿਆ ਗੁਰੂ ਗ੍ਰੰਥ ਸਾਹਿਬ ਹੱਸਦੇ ਹੋਣੇ ਵੀ ਕਰਨ ਕੀਦੇ ਸਾਰੇ ਥਾਪੂ ਆਪਣੀ ਹੋਂਮੇ ਜੱਗੀ ਫਿਰ ਰਹੇ ਗੁਰੂ ਸਾਹਿਬ ਜੀ ਦ੍ਰਿਸ਼ਟੀ ਦਇਆ ਕਰ ਦੇਣ ਕਿਤੇ ਬਖਸ਼ਿਸ਼ਾਂ ਮਾਰੇ ਦੀਆਂ ਐਵੇਂ ਨਹੀਂ ਸੀ ਮਿਲਦੀਆਂ ਅੱਜ ਮਾਫ਼ ਕਰਿਓ ਸਿਰਪਾਉ ਆਪਾਂ ਬੜਾ ਸਸਤਾ ਕਰਤਾ ਜੀ ਪਹਿਲੇ ਇਤਿਹਾਸ ਵਿੱਚ ਸਿਰਪਾਉ ਪਤਾ ਕਿੰਨੂੰ ਮਿਲਦਾ ਸੀ ਜਿਨਨੇ ਬਹੁਤ ਵੱਡੀ ਕੌਮ ਚ ਪੰਥ ਚ ਬਖਸ਼ਿਸ਼ ਜਿਹੜੀ ਆਪਣੇ ਵੱਲੋਂ ਗੁਰੂ ਦੀ ਦਿੱਤੀ ਹੋਈ ਚੁਕੁਰਬਾਨ ਕੀਤੀ ਹੈ ਜਿਨਾਂ ਚ ਭਾਈ ਮਰਦਾਨਾ ਜੀ 52 ਸਾਲ ਕੀਰਤਨ ਕੀਤਾ ਸਿਰਪਾਉ ਵਿਲਿਆ ਬੋਲੋ ਵੇਗ ਦੂਸਰਾ ਬਾਬਾ ਬੁੱਢਾ ਸਾਹਿਬ ਜੀ ਨੇ 113 ਸਾਲ ਟੋਕਰੀ ਢੋਈ ਸਰੋਪਾ ਮਿਲਿਆ ਬੋਲੋ ਭਾਈ ਜਿੰਨਾ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੂੰ ਗੁਰੂ ਸਾਹਿਬ ਨੇ ਆਪ ਨਿਵਾਜਿਆ ਬੋਲੋ ਪਿਆਰਿਓ ਭਾਈ ਮਣੀ ਸਿੰਘ ਸਾਹਿਬ ਗੁਰੂ ਘਰ ਦੀ ਗ੍ਰੰਥੀ ਬੰਦ-ਬੰਦ ਕੱਟ ਕੇ ਟੋਕਰੇ ਭਰੇ ਬੋਲੋ ਸਰੂਪਾ ਮਿਲਿਆ ਬਾਬਾ ਜੀਪ ਸਿੰਘ ਸਾਹਿਬ ਜੀ ਨੂੰ ਤਲੀ ਤੇ ਸਿਰ ਰੱਖ ਕੇ ਕਹਿੰਦੇ ਧੰਨ ਗੁਰੂ ਰਾਮਦਾਸ ਜਿੰਨਾ ਚਿਰ ਤੇਰਾ ਘਰ ਆਜ਼ਾਦ ਨਹੀਂ ਹੁੰਦਾ ਉਹਨਾਂ ਚਿਰ ਮੈਂ ਸ਼ਹੀਦ ਨਹੀਂ ਹੋਵਾਂਗਾ ਕਿੱਡਾ ਪਰਮ ਹੈ ਉਹ ਤੁਰੇ ਸੀ ਉਹਨਾਂ ਮੇਥ ਲਿਆ ਸੀ ਪੰਡਾ ਅਰਦਾਸ ਕਰਕੇ ਔਰ ਚਿੱਠੀਆਂ ਭੇਜਤੀਆਂ ਵੀ ਆਜੋ ਅਸੀਂ ਚੱਲੇ ਆ ਮਰਨ ਆਜੋ ਚੱਲੀਏ ਉਹਨਾਂ ਨੇ ਇਹ ਨਹੀਂ ਸੀ ਕਿ ਆ ਵੀ ਆਜੋ ਅਸੀਂ ਬਹਿਣ ਲੱਗੇ ਆਖੋ ਸਤਨਾਮ ਤੁਸੀਂ ਜਵਾਬ ਦਿਓ ਪੜੇ ਲਿਖੇ ਪ੍ਰਾਤਨ ਇਤਿਹਾਸ ਪੜ ਕੇ ਵੇਖ ਲਓ ਕਦੀ ਬਾਬਾ ਬੰਦਾ ਸਿੰਘ ਬਹਾਦਰ ਨੇ ਆਖਿਆ ਸੀ ਵੀ ਸਹਬਜ਼ਾਦਿਆਂ ਨੇ ਖੂਨ ਦਾ ਪਾਣੀ ਇਨਸਾਫ ਲੈਣਾ ਏ ਤੇ ਛੜਕ ਤੇ ਬਹਿ ਜਾਓ ਤੁਸੀਂ ਪੜ੍ਹੇ ਲਿਖੇ ਬੈਠੇ ਹੋ ਕਦੇ ਗੌਰ ਕੀਤਾ ਇਤਿਹਾਸਲੇ ਕਦੀ ਉਹਨਾਂ ਨੇ ਆਖਿਆ ਸੀ ਕਿ ਆ ਜਾਓ ਇੱਥੇ ਇੱਕ ਬੈਕ ਕੇ ਤਰਨਾਲਾਈਏ ਉਹ ਬੜਾ ਮਾੜਾ ਹੋਇਆ ਸਹਬਜਾ ਦੇ ਨੀਆਂ ਚ ਚੰਤੇ ਇੱਥੇ ਕੋਈ ਨਹੀਂ ਇੱਥੇ ਤੇ ਜਾ ਆ ਪੈਣੀ ਤੇ ਜਾ ਗਾ ਕਹਿੰਦੇ ਇੱਥੇ ਸਿੱਧੀ ਗੱਲ ਹੈ ਜਦੋਂ ਬਾਪੂ ਦੇ ਤਖਤ ਨੂੰ ਢਾਤਾ ਪਤਾ ਲੱਗਾ ਬਾਬਾ ਦੀਪ ਸਿੰਘ ਨੂੰ ਉਦੋਂ ਮੋਬਾਈਲ ਨਹੀਂ ਹੈ ਆ ਟੈਕਨੋਲੋਜੀ ਨਹੀਂ ਸੀ ਇੱਕ ਸਿੱਖ ਗੁਰੂ ਕੀ ਫੌਜ ਲਾੜ ਲਈ ਨਿਹੰਗ ਸਿੰਘ ਪਹੁੰਚੀ ਜਾ ਕੇ ਆਖਿਆ ਬਾਬਾ ਤੂੰ ਮਾਲਾ ਫੇਰੰਦਿਆਂ ਪੋਥੀਆਂ ਲਿਖ ਕੇ ਲੰਗਰ ਵਰਤੋਂਦਿਆਂ ਬਾਪੂ ਦਾ ਤਖਤ ਢਹਿ ਗਿਆ ਕੋ ਸਤਨਾ ਉਹਨਾਂ ਨੇ ਫਿਰ ਕੀ ਚਿੱਠੀ ਲਿਖੀ ਮਾਝੇ ਮਾਲਵੇ ਦੁਆਬੇ ਨੂੰ ਕਹਿੰਦੇ ਜੋਤ ਪ੍ਰੇਮ ਖੇਲਣ ਕਾ ਸਿਰ ਤਰ ਤਲੀ ਟੱਕਰ ਲਈ ਜਾਊਗੀ ਅਬਦਾਲੀ ਦੀ ਫੌਜ ਨਾਲ ਤਰੀਕ ਦੇਤੀ ਖਾਲਸਿਆਂ ਨੂੰ ਖੱਫਣ ਪੈਣ ਕੇ ਆਪਣੇ ਉਤੇ ਬਾਬਾ ਦੀਪ ਸਿੰਘ ਨੇ ਚੁੰਕਾਰ ਅਜਹਮਾਹੀਲ ਤੇ ਦਰ ਗੁਜਸਤ ਖੇਰ ਗੁਰੂ ਗੋਬਿੰਦ ਸਿੰਘ ਜੀ ਦਾ ਹਲਾਲ ਅਸਤ ਬੁਰਤਨ ਬਾਸ਼ਮਸ਼ੀਰ ਦਸਤ ਇਹ ਅਰਦਾਸਾ ਸੋਧ ਕੇ ਸਾਬੋ ਕੀ ਤਲਵੰਡੀ ਤੋਂ ਲੈ ਕੇ ਮਰਦਾਂ ਨੂੰ ਨਾਲ ਤੇ ਬਾਪੂ ਦੇ ਦਰ ਨੂੰ ਚਾਲੇ ਪਾ ਦਿੱਤੇ ਤੇ ਦੁਸ਼ਮਣ ਦਲ ਕਹਿੰਦਾ ਮੁਠੀ ਭਰ ਖਾਲਸਾ ਕੀ ਵਿਗਾੜੇ ਅਰੋਨਾ ਜੋਦਿਆ ਨੇ ਖਫਣ ਪਾਲਿਆ ਸੀ ਖਫਣ ਪਾ ਕੇ ਚਾਲੇ ਪਾ ਕੇ ਕੋਈ ਪੜ ਰਿਆ ਸੀ ਜੋ ਤੋ ਪ੍ਰੇਮ ਖੇਲਣ ਕਾ ਚਾਉ ਕੋਈ ਪੜ ਰਿਆ ਸੀ ਸੂਰਾ ਸੋ ਪਹਿਚਾਨੀਐ ਜੋ ਲਰੈ ਪੁਰਜਾ ਪੁਰਜਾ ਘਟ ਮਰੇ ਉਹਨਾਂ ਤਰੀਕ ਮਿਥੀ ਸੀ ਬਾਬਾ ਬੰਦਾ ਸਿੰਘ ਬਹਾਦਰ ਨੇ ਵਜ਼ੀਰ ਖਾਨ ਨੂੰ ਚਿੱਠੀ ਲੈ ਕੇ ਆਖਿਆ ਵੀ ਦੱਸ ਕਿੱਥੇ ਮਿਲ ਨਹੀਂ ਕਿਹੜਾ ਮદાન ਚੁਣ ਨਹੀਂ ਤੇਰਨਾ ਦੋ ਹੱਥ ਕਰਨੇ ਐ ਇਹ ਸਾਡੇ ਇਤਿਹਾਸ ਹੀ ਅੱਜ ਕੱਖਾਂ ਤੋਂ ਹੋਲੇ ਆ ਸਮਝ ਨਹੀਂ ਆਉਂਦੀ ਬਾਪੂ ਲਾਗੇ ਬੈਠਾ ਗੁਰੂ ਗ੍ਰੰਥ ਸਾਹਿਬ ਸਭ ਕੁਝ ਵੇਖਦੇ ਸਭ ਨੂੰ ਪਤਾ ਦੁਨੀਆਦਾਰੀ ਦਾ ਉਹ ਬਹੁਤ ਬਖਸ਼ਿਸ਼ ਦਾ ਗਿਆਨ ਹੈ ਇਹ ਦੁਨੀਆ 'ਚ ਬਣਨ ਕੀ ਧਿਆ ਇਸ ਵੇਲੇ ਸੋ ਮੈਂ ਬਚਨ ਕਰ ਰਿਹਾ ਸੀ ਇਸ਼ਕ ਮੌਲਾ ਮਰਦੂਰਾ ਮੌਲਾ ਗੁਨਧ ਬੀਰ ਬਦਰੂ ਬਖਸ਼ਿਸ਼ ਦੇ ਖਜ਼ਾਨੇ ਜਿਨ੍ਹਾਂ ਨੂੰ ਨੋਂ ਨਿਸ਼ਾਨੀਆਂ ਮਿਲੀਆਂ ਆਹੇ ਸਰਦੋ ਰੰਗ ਜਰਦੋ ਜਸ਼ਮਤਰ ਕੰਮ ਗੁਫਤਨੋ ਬਹੁਤ ਘੱਟ ਬੋਲਣਾ ਕੰਮ ਖੁਰਦਨੋ ਬਹੁਤ ਘੱਟ ਖਾਣਾ ਖਰਾਬੇ ਹਰਾਮ ਕੋਈ ਅੱਧਾ ਘੰਟਾ ਇੱਕ ਘੰਟਾ ਨੀਂਦ ਲੈਣੀ ਆਖੋ ਸਤਨਾਮ ਸ੍ਰੀ ਆਪਣੇ ਜਿਦੇ ਇੱਕ ਗੁਣਵਣੀ ਤੇ ਗੱਲਾਂ ਉਹਨਾਂ ਦੀਆਂ ਕਰਦਾ ਕੇ ਕਹਿੰਦੇ ਇੰਤਜਾਰੀ ਬੇਖਿਲਾਰੀ ਦਸਤੇ ਸਰ ਕਿਸੇ ਦੀ ਉਡੀਕ ਵਿੱਚ ਰਹਿਣਾ ਕਿਸੇ ਦਾ ਇੰਤਜ਼ਾਰ ਕਰਨਾ ਆਪਣਾ ਸਿਰ ਫੜ ਕੇ ਕਈ ਕਈ ਘੰਟੇ ਨੀਵਾ ਬੈਠਾ ਰਹਿਣਾ ਜਦੋਂ ਕਿਤੇ ਸਮਾਂ ਬਣਿਆ ਇਤਿਹਾਸ ਪੜ ਕੇ ਵੇਖਿਓ ਗੁਰੂ ਸਾਹਿਬ ਜੀ ਨੂੰ ਸਭ ਤੋਂ ਪਹਿਲੀ ਵਾਰੀ ਕਾਜੀ ਰੁਕਮਦੀਨ ਨੇ ਮੁਹੱਬਤ ਮੰਗੀ ਝੋਲੀ ਕਰਕੇ ਸੱਚੀ ਇਹਨਾਂ ਮੁਸਲਮਾਨਾਂ ਦਾ ਬੜਾ ਡੂੰਗਾ ਰਿਸ਼ਤਾ ਏ ਸਤਿਗੁਰੂ ਜਦੋਂ ਦੁਨੀਆ ਦੇ ਅੰਦਰ ਰਟਨ ਕਰਦੇ 사우ਦੀ ਅਰਬ ਦਾ ਸ਼ਹਿਰ ਮੱਕਾ ਤੇ ਮੱਕੇ ਚ ਪੈਂਦਾ ਕਾਬਾ ਉੱਥੇ ਮੇਰੇ ਹਜ਼ੂਰ ਗਏ ਉਦਣ ਹੀ ਇਹ ਗੱਲ ਸਮਝਾ ਦਿੱਤੀ ਸੀ ਆਸਾ ਹੱਥ ਕਿਤਾਬ ਕਸ਼ ਨੀਲ ਵਸਤਰ ਧਾਰੇ ਬਨਵਾਰੀ ਬਾਬਾ ਫਿਰ ਮੱਕੇ ਗਿਆ ਉੱਥੇ ਭਾਈ ਮਰਦਾਨਾ ਜੀ ਕਹਿੰਦੇ ਬਾਬਾ ਹੱਥ ਚ ਡਾਂਗ ਕਾ ਤੋਂ ਫੜੀ ਹੈ ਤੂੰ ਤਾਂ ਕੀਰਤਨ ਕਰਦਾ ਏ ਪੋਥੀ ਦੇ ਪ੍ਰਚਾਰ ਕਰਦਾ ਹਾਂ ਅੱਜ ਛੋਟਾ ਕਿਉਂ ਪਕੜਿਆ ਸਾ ਹੱਥ ਤੇ ਮੇਰੇ ਮਹਿਬੂਬ ਹੱਸ ਕੇ ਕਹਿਣ ਲੱਗੇ ਵਰਦਨਿਆ ਸਮਾਂ ਇਦਾਂ ਦਾ ਆਊਗਾ ਜਦੋਂ ਦੁਨੀਆ ਪੋਥੀ ਤੋਂ ਸਮਝੇਗੀ ਨਹੀਂ ਪੋਥੀ ਪ੍ਰਚਾਰ ਕੋਈ ਨਹੀਂ ਕਰੇਗਾ ਪੋਥੀ ਦੀ ਬੇਅਦਬੀ ਹੋਵੇਗੀ ਜਿੱਥੇ ਪੋਥੀ ਦੀ ਬੇਅਦਬੀ ਹੋਵੇਗੀ ਉੱਥੇ ਡਾਂਗ ਫੇਰ ਨਹੀਂ ਪਵੇਗੀ ਆਖੋ ਸਤਨਾਮ ਬਾਪੂ ਦੱਸ ਗਿਆ ਉੱਥੇ ਜਾ ਕੇ ਮਾਰੇ ਸਾਹਿਬ ਨੇ ਮੱਖੀ ਚ ਲੱਤ ਵੀ ਖਾਧੀ ਪਰ ਜਿਹੜੇ ਲੋਕਾਂ ਨੇ ਲਤ ਮਾਰੀ ਸੀ ਤਿੰਨ ਸੱਸਿਆ ਗੁਰਮਤ ਦੇ ਸੱਸਾ ਸੁਣਨਾ ਤੁਸੀਂ ਸੁਣ ਰਹੇ ਹੋ ਤੁਹਾਡਾ ਧੰਨਵਾਦ ਹੈ ਦੂਸਰਾ ਸੱਸਾ ਸਮਝਣਾ ਤੇ ਤੀਜਾ ਸਮਾਜਣਾ ਤਿੰਨ ਸੱਸੇ ਤੁਸੀਂ ਅੱਜ ਧਾਰਨ ਕੀਤੇ ਸੁਣਿਆ ਆ ਵੀਰਾਂ ਦਾ ਧੰਨਵਾਦ ਅਸੀਂ 5 ਘੰਟੇ ਦਾ ਸਾਡਾ ਰਸਤਾ ਸੀ ਆਪਕੋ ਸਤਨਾਉ ਤੇ ਆਪ ਜੀ ਦੇ 30 ਮਿੰਟ ਵਾਸਤੇ ਦਰਸ਼ਨ ਹੋਏ ਬਹੁਤ ਪਿਆਰ ਸੀ ਇਹਨਾਂ ਦਾ ਅਸੀਂ ਕਦੀ ਆਏ ਨਹੀਂ ਇੱਧਰ ਤੇ ਕਹਿੰਦੇ ਭਾਈ ਸਾਹਿਬ ਮੈਂ ਕਿਹਾ ਤੁਹਾਡੇ ਨਾਂ ਨੂੰ ਨਹੀਂ ਅਸੀਂ ਉਸ ਨਾਂ ਨੂੰ ਆਉਣਾ ਜਿਸ ਮਹਾਂਪੁਰਖ ਨੇ ਆਪਣੇ ਪੁੱਤ ਤੇ ਆਪਣਾ ਕੁੰਬਾ ਸਾਰੇ ਗੁਰੂ ਗੋਬਿੰਦ ਸਿੰਘ ਲਈ ਕੁਰਬਾਨ ਕਰਤਾ ਗੁਰਮਖੋ ਸੱਚੀ ਮਨ ਪਰ ਜਾਂਦਾ ਉਹਨਾਂ ਰੂਹਾਂ ਦਾ ਇਤਿਹਾਸ ਵੇਖ ਕੇ ਜਿਨ੍ਹਾਂ ਨੇ ਆਪਾਂ ਸਾਰਿਆਂ ਨੂੰ ਨਵਾਜਿਆ ਇੰਨਾ ਪਿਆਰ ਕਾਜੀ ਰੁਕਨਦੀਨ ਨੇ ਕੀਰਤਨ ਸੁਣਿਆ ਮਾਰੇ ਦਾ ਫੈਨ ਕਹਿ ਦੋ ਅੱਜ ਦੀ ਜਵਾਨ ਚ ਮਾਰੇ ਦਾ ਮਰੀਦ ਹੋ ਗਿਆ ਕਹਿੰਦਾ ਬਾਬਾ ਜਾਂ ਮੈਨੂੰ ਵੀ ਲੈ ਜਾ ਤੇ ਜਾਂ ਰਹਿ ਜਾ ਮਹਾਰਾਜ ਕਹਿੰਦੇ ਨਹੀਂ ਤੂੰ ਇੱਥੇ ਸੇਵਾ ਕਰ ਤੇਰੀ ਵੱਡੀ ਸੇਵਾ ਏ ਇਹ ਬੜਾ ਪਾਕ ਸਥਾਨ ਏ ਮੁਸਲਮਾਨਾਂ ਦਾ ਉਹਨੇ ਕਿਹਾ ਬਾਬਾ ਕੋਈ ਨਿਸ਼ਾਨੀ ਦੇ ਦੇ ਤੇ ਮੇਰੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਵੱਲ ਉਹਦਾ ਧਿਆਨ ਗਿਆ ਮਾਰੇ ਗੁਰਨਾਨਕ ਸਾਹਿਬ ਦੀ ਖੜਾ ਉਹਨੇ ਆਪਣੀ ਝੋਲੀ ਚ ਗਵਾਲੀ ਪਹਿਨੋ ਆਖੋ ਸਤਨਾਮ ਕਿਨੇ ਬਾਬਾ ਜੀ ਨਿਸ਼ਾਨੀ ਦਿਓ ਭਈ ਮਹਾਰਾਜ ਕਹਿੰਦੇ ਕੀ ਲੈਣਾ ਹੈ ਕਹਿੰਦੇ ਆਪਣੀ ਖੜਾਂ ਦੇ ਦਿਓ ਭਾਈ ਗੁਰਦਾਸ ਕਹਿੰਦੇ ਧਰੀ ਨਿਸ਼ਾਨੀ ਕੌਂਸ ਦੀ ਮੱਕੀ ਅੰਦਰ ਪੂਜ ਕਰਾਈ ਮਹਾਰਾਜ ਸਾਹਿਬ ਦੀ ਖੜਾਂ ਨੇ ਝੋਲੀ ਪਵਾਈ ਸਮਾ ਪਾ ਕੇ ਮਹਾਰਾਜ ਇਧਰ ਅੱਗੇ ਵਧ ਗਏ ਤੇ ਕਾਜੀ ਰੁਕਨਦੀਨ ਸਿੱਖ ਇਤਿਹਾਸ ਵਿੱਚ ਪਹਿਲਾ ਸ਼ਹੀਦ ਹੈ ਗੱਜ ਕੇ ਆਖੋ ਸਤਨਾਮ ਜਿਹਨੂੰ ਸਜ਼ਾ ਕੀ ਦਿੱਤੀ ਗੁਰੂ ਗੋਬਿੰਦ ਗੁਰੂ ਨਾਨਕ ਸਾਹਿਬ ਮਾਰੇ ਦੇ ਪਿਆਰ ਉਹਨੇ ਕੀਰਤਨ ਸੁਣਿਆ ਤੇ ਮਾਰੇ ਤੋਂ ਖੜਾਂ ਜਿਹੜੀ ਨਿਸ਼ਾਨੀ ਕਰਕੇ ਲੈ ਲਈ ਤੇ ਉਹਨੂੰ ਸ਼ਹੀਦ ਕੀਤਾ ਕਿੰਨਾ ਪਿਆਰ ਉਹਨਾਂ ਲੋਕਾਂ ਨੇ ਕੀਤਾ ਤੋਹਫਿਆ ਨਾ ਉਦੋਂ ਬਾਅਦ ਵਿੱਚ ਗੱਲ ਕਰੀਏ ਤੇ ਇਸ ਮਹਾਪੁਰਖ ਦੀ ਜੀ ਦੇ ਪੁੱਤਰੇ 1-2 ਘੰਟਿਆਂ ਦੀਆਂ ਕਥਾ ਲੜੀ ਵਾਰ ਮੈਂ ਤਿਆਰੀ ਕੀਤੀ ਸੀ ਪਰ ਇੱਥੇ ਸਮਾਂ ਆਪ ਜੀ ਨੂੰ ਪਤਾ ਸਾਰਿਆਂ ਦਾ ਸਟੇ ਸਖਤਰ ਸਾਹਿਬ ਬੜੇ ਪਿਆਰ ਵਾਲੇ ਉਹਨਾਂ ਦੀਆਂ ਮਜਬੂਰੀਆਂ ਨੇ ਸਭ ਦਾ ਖਿਆਲ ਰੱਖਣਾ ਪੈਂਦਾ ਏ ਇਸ ਕਰਕੇ ਪੀਰ ਜੀ ਨੇ ਆਪਣੇ ਪੁੱਤਰ ਦੇ ਕੇ ਆ ਗੱਲ ਕਹਿ ਕੇ ਸਮਾਪਤੀ ਜਦੋਂ ਸ਼ਾਮਾਂ ਦਾ ਵਕਤ ਹੋਇਆ ਜੰਗ ਜੋਵਣ ਤੋਂ ਜਿੱਤਿਆ ਮਾਰੇ ਨੇ ਨਾਮ ਦਿੱਤੇ ਬਰਕਤਾਂ ਨਹੀਂ ਬੋਲੇ ਪੀਰ ਜੀ ਜਦੋਂ ਸੂਰਜ ਡੁੱਬ ਗਿਆ ਰਾਤਰੀ ਟਕਾ ਹੋਇਆ ਤੇ ਜਿਸ ਕਮਰੇ ਚ ਮੇਰੇ ਮਾਹੀ ਨੇ ਰਾਮ ਕਰਨਾ ਹੈ ਉਸ ਕਮਰੇ ਦੇ ਬਾਹਰ ਚਲੇ ਗਿਆ ਆਖੋ ਸਤਨਾਮ ਦਰਵਾਜ਼ੇ ਤੇ ਖੜੇ ਸਿੱਖ ਨੇ ਆਖਿਆ ਬਾਬਾ ਕਿੱਧਰ ਆਣੇ ਹੋਏ ਕਹਿੰਦਾ ਕਲਗੀਧਰ ਪ੍ਰੀਤਮ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮਿਲਣਾ ਕਹਿੰਦੇ ਟਾਈਮ ਬੜਾ ਹੋ ਗਿਆ ਸਵੇਰੇ ਆਏ ਹੁਣ ਦਰਵਾਜ਼ਾ ਬੰਦ ਹੈ ਪਤਾ ਨਹੀਂ ਸਤਿਗੁਰੂ ਰਾਮ ਕਰਦੇ ਹੋਣੇ ਆ ਦਸਤਾਰਾ ਮਸਤਾਨਾ ਹੋਣਾ ਹੈ ਬਸਤਰ ਕਿਸ ਤਰ੍ਹਾਂ ਹੋਣੇ ਹੁਣ ਹੁਕਮ ਨਹੀਂ ਹੈਗਾ ਤੁਹਾਨੂੰ ਮਹਿਸੂਸ ਕਰਿਓ ਕੋਈ ਵੱਡਾ ਬੰਦਾ ਕਿਸੇ ਨੂੰ ਆਵਾਜ਼ ਮਾਰੇ ਤੇ ਖੁਸ਼ੀ ਚੜ ਜਾਂਦੀ ਆ ਵੱਡੇ ਵੱਡੇ ਬੰਦੇ ਆਉਂਦੇ ਕਿਸੇ ਨਾ ਫੋਟੋ ਹੀ ਲੈ ਜੇ ਨਾ ਤੇ ਕਈਆਂ ਨੂੰ ਦੋ ਦਿਨ ਨੀਂਦ ਨਹੀਂ ਆਉਂਦੀ ਮੇਰੀ ਫਲਾਣੇ ਦਾ ਫੋਟੋ ਲੱਥੀ ਆਪ ਕੋ ਹੋਏਗਾ ਤਾਂ ਮੇਰੇ ਸਤਿਗੁਰੂ ਨੂੰ ਪਿਆਰ ਹੈ ਬੂਏ ਚ ਕਹਿੰਦਾ ਇੱਕ ਵਾਰੀ ਮਿਲਾ ਦਿਓ ਪਹਿਰੇਦਾਰ ਕਹਿੰਦਾ ਨਹੀਂ ਹਲੇਰਾ ਬਹੁਤ ਸਵੇਰੇ ਆਈ ਹੁਣ ਦਰਵਾਜ਼ਾ ਬੰਦ ਹੈ ਤੇ ਅੰਦਰੋਂ ਆਵਾਜ਼ ਸੁਣ ਲਈ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਾਛਾ ਕਹਿੰਦੇ ਪੀਰ ਬਦੂ ਸਾਜਾ ਲੰਗਿਆ ਪਹਿਰੇਦਾਰ ਨੇ ਆਵਾਜ਼ ਸੁਣੀ ਲੈ ਕੇ ਆਇਆ ਕਹਿੰਦੇ ਪੀਰ ਜੀ ਕੀ ਹੋਇਆ ਕਹਿੰਦੇ ਦਾਤਾ ਜੀ ਤੁਹਾਡੇ ਨਾਲ ਕੋਈ ਦਿਲ ਦੀ ਗੱਲ ਕਰਨੀ ਮੈਂ ਤਾਂ ਆਇਆ ਵੀ ਰਾਤ ਟੇਗੀ ਆ ਹੁਣ ਮੈਂ ਆਪਣੇ ਦਿਲ ਦੀ ਗੱਲ ਕਰ ਸਕਦਾ ਜਿਹਨੇ ਸੰਗਤ ਬੜੀ ਹੁੰਦੀ ਹੈ ਤੁਹਾਡੇ ਕੋਲੇ ਤੇ ਮਾਰੇ ਦਰਵਾਜ਼ਾ ਬੰਦ ਸੀ ਤੇ ਮੈਂ ਮੁੜਨ ਲੱਗਾ ਸੀ ਕਲਗੀਧਰ ਪਾਤਸ਼ਾਹ ਵੇਖੋ ਆਪਾਂ ਕੀ ਵਰੀ ਬਾਹਰੋਂ ਸਿੱਖੀ ਦਾ ਵਿਖਾਵਾ ਕਰਦੇ ਕਰੇ ਕੇਸ ਖੁੱਲੇ ਹੋਣ ਕੱਪੜੇ ਲੱਥੇ ਹੋਣ ਦਵਾ-ਦਵ ਕੋਈ ਆਜੇ ਤੇ ਭੱਜ ਕੇ ਆਪਾਂ ਤਿਆਰ ਹੋਈਦਾ ਵੀ ਮੈਨੂੰ ਵੇਖੀ ਨਾ ਮਹਾਰਜ ਜਿੱਦਾਂ ਕਿਦਾਂ ਉਦਾਂ ਹੀ ਕੇਸ ਮਹਾਰਜ ਵਾਰ ਰਹੇ ਸੀ ਬਸਤਰ ਸੂਖਮ ਸੀ ਉਸੇ ਤਰ੍ਹਾਂ ਹੀ ਪੀਰ ਜੀ ਨੂੰ ਕਹਿੰਦੇ ਆ ਜਾਓ ਬਹਿ ਜਾਓ ਇੱਥੇ ਕਹਿੰਦੇ ਕਿਉਂ ਰੁਕੇ ਕਹਿੰਦੇ ਦਰਵਾਜ਼ਾ ਬੰਦ ਐ ਮਹਾਰਾਜ ਕਹਿੰਦੇ ਪੀਰ ਜੀ ਜਿਹੜੀ ਭੇਟਾ ਜੇ ਤੁਸੀਂ ਪੰਥ ਦੀ ਝੋਲੀ ਚ ਪਾਈ ਆ ਆਹ ਤੇ ਬਾਹਰ ਦਾ ਦਰਵਾਜ਼ਾ ਐ ਉਹ ਪੀਰ ਬੁੱਧੂ ਸਾਹਿਬ ਜਦੋਂ ਮਰ ਕੇ ਆ ਜਾਈਂ ਤੇਰੇ ਲਈ ਦਿਲ ਦੇ ਦਰਵਾਜ਼ੇ ਵੀ ਖੁੱਲੇ ਤੇ ਦਰਗਾਹ ਦੇ ਦਰਵਾਜ਼ੇ ਵੀ ਖੁੱਲੇ ਆ ਤੇਰੇ ਲਈ ਦਰਗਾਹ ਤਿੰਨ ਦੱਦੇ ਚੇਤੇ ਰੱਖਿਓ ਜੀ ਤਿੰਨ ਸੱਸੇ ਸੁਣਨਾ ਸਮਝਾਈ ਤੁਸੀਂ ਜਕਾਰਾ ਦਿੱਤਾ ਬੜਾ ਸ਼ੁਕਰਾਨਾ ਤੀਸਰਾ ਉੱਤੇ ਚਲਣਾ ਤਿੰਨ ਦੱਦੇ ਹੈ ਜਦੋਂ ਵੀ ਇੱਥੇ ਮੱਥਾ ਟੇਕਣਾ ਤੇ ਪਹਿਲਾ ਦੱਦਾ ਮੰਗਿਓ ਸਤਿਗੁਰੂ ਦੁਨਿਆਵੀ ਦਾਤਾਂ ਦਿਓ ਕੋਠੀ ਗੱਡੀ ਚੰਗਾ ਜੀਵਨ ਸਾਥੀ ਦੁੱਧ ਪੁੱਤ ਪੁੱਤਰੀ ਇਹ ਦੁਨਿਆਵੀ ਦਾਤ ਹੈ ਦੂਸਰਾ ਦੱਦਾ ਦਰਗਾਈ ਦਾਤ ਜਿਹੜੀਆਂ ਪੀਰ ਬੁੱਧੂ ਸ਼ਾਹ ਨੇ ਝੋਲੀ ਚ ਪੁਵਾਈਆਂ ਸਿੱਖੀ ਕੰਗਾ ਗੁਰੂ ਕੀ ਬਰਕਤ ਤੇ ਤੀਸਰਾ ਦੱਦਾ ਦੇ ਰੋਗਤਾ ਵੀ ਸਤਿਗੁਰੂ ਤੰਦਰੁਸਤੀ ਦੀ ਦਾਤ ਬਖਸ਼ਿਓ ਦੁਨੀਆ ਤੇ ਸੋਹਣਾ ਸਭ ਕੁਝ ਤਾਂ ਹੀ ਹੈ ਜੇ ਤੰਦਰੁਸਤੀ ਹੈ ਸੁਮਹਾਰਜ ਦੀ ਕਿਰਪਾ ਕਰਨ ਪੀਰ ਜੀ ਨੂੰ ਲਾਗੇ ਬਿਠਾਇਆ ਸੀਨੇ ਨ ਲਾਇਆ ਦੱਸ ਇਹਦੇ ਪਾਸ਼ਾ ਅੱਜ ਆਪਾਂ ਦੋਨੋਂ ਐ ਪਿਆਰ ਚ ਬੈਠੇ ਮੇਰੇ ਅੰਦਰੋਂ ਦਿਲ ਕਹਿੰਦਾ ਮੈਂ ਦਿਨੇ ਨਹੀਂ ਬੋਲਿਆ ਤੁਸੀਂ ਜਦੋਂ ਯੋਧਿਆਂ ਦਾ ਸਨਮਾਨ ਕੀਤਾ ਪੰਗਾਣੀ ਦਾ ਜੰਗ ਜਿੱਤਣ ਤੋਂ ਬਾਅਦ ਮੈਂ ਹੁਣ ਮੰਗਣਾ ਆਂ ਸਤਿਗੁਰੂ ਜੇ ਹੋ ਸਕਦਾ ਤੇ ਮੇਰੀ ਝੋਲੀ ਚ ਸਿੱਖੀ ਦੀ ਦਾਤ ਪਾ ਦੇਵੋ ਸਿੱਖੀ ਬਖਸ਼ ਮਾਰੇ ਨੇ ਕੇਸ ਵੀ ਦਿੱਤੇ ਕੰਗਾ ਵੀ ਦਿੱਤਾ ਬਰਕਤਾਂ ਵੀ ਦਿੱਤੀਆਂ ਬਖਸ਼ਾ ਜਿੰਨੇ ਤੁਹਾਡੇ ਚੀਜ਼ਾਂ ਨੂੰ ਸੰਭਾਲ ਕੇ ਬੈਠੇ ਉਹਨਾਂ ਨੂੰ ਨਮਸਕਾਰ ਹੈ ਤੇ ਜਿਹੜੇ ਵੀਰਾਂ ਕੋ ਨਹੀਂ ਜਰੂਰ ਸੰਭਾਲੀਏ ਐਸਾ ਸਤਿਗੁਰੂ ਜੀ ਮਿਲੇ ਤਿਸ ਨੂੰ ਸਿਰ ਸੌਂਪੀਏ ਵਿੱਚੋਂ ਆਪ ਗੁਰੂ ਰਾਮ ਪਿਆਰ ਕਰਿਓ ਤੇ ਇੰਨਾ ਕੁ ਪਿਆਰ ਕਰ ਲੋ ਵੀ ਸਿਰ ਦੇਣਾ ਪੈਣਾ ਆਖੋ ਸਤਨਾਮ ਇਹ ਗੱਲ ਲਿਖ ਲਓ ਅੱਜ ਲਿਖ ਲਿਓ 20 ਸਾਲਾਂ ਨੂੰ ਲਿਖ ਲਿਓ 3ਾਂ ਨੂੰ ਸੰਤ ਜੀ ਵੀ ਇਹੋ ਹੀ ਸ਼ਬਦ ਪੜ੍ਹਦੇ ਹੁੰਦੇ ਸੀ ਸਿਰ ਦਿੱਤਿਆਂ ਬਾਜ ਨਹੀਂ ਰਹਿਣਾ ਧਰਮ ਗੱਲ ਇੱਥੇ ਇੱਕ ਗੁੰਡੀ ਚੜੀ ਆ ਵੀ ਸਿਰ ਸਿੱਖੀ ਮੰਗਦੀ ਆ ਤੇ ਇਹੋ ਜਿਹਾ ਕੋਈ ਆਗੂ ਹੈ ਨਹੀਂ ਵੀ ਜਿਹੜਾ ਖੰਡਾ ਚੁੱਕ ਕੇ ਕਵੇ ਆਓ ਚੱਲਗੇ ਮੇਰੇ ਨਾਲ ਜਾਂ ਜਿੱਤਾਂਗੇ ਤੇ ਜਾਂ ਸ਼ਹੀਦ ਹੋਵਾਂਗੇ ਜਿਸ ਦਿਨ ਇਹ ਚੀਜ਼ ਹੋਈ ਉਹ ਦਿਨ ਤੁਹਾਨੂੰ ਕੁਝ ਮਿਲਣਾ ਉਹਨਾਂ ਚ ਰੀਤਾਂ ਤਰੇ ਫਿਰਨਾ ਕਦੀ ਐਨੂੰ ਚਲੇਗੇ ਔਣੂ ਚਲੇਗੇ ਉਧਰੋਂ ਦੋ ਪਈਆਂ ਇੱਧਰ ਆਗੇ ਜੀ ਦੀ ਸਰਕਾਰ ਹੈ ਇਹ ਉਧਰੋਂ ਸਰੂਪਾ ਲੈ ਲਿਆ ਫਸਤਣਾ ਆ ਕਈ ਬੰਦੇ ਮੈਂ ਵੇਖੇ ਸਾਈਕਲ ਦਾ ਸਟੈਂਡ ਹੁੰਦਾ ਉਹ ਵੀ ਨਹੀਂ ਹੈਗਾ ਉਹ ਜਿੱਧਰ ਨੂੰ ਰੁੱਕ ਵੈਂਦੇ ਉਧਰ ਨੂੰ ਮਾਰੇ ਸਾਹਿਬ ਕਹਿੰਦੇ ਨਹੀਂ ਸਗਲ ਦਵਾਰ ਕੋ ਗਇਓ ਤਹਾਰੂ ਬਾਹੇ ਗਏ ਕੀ ਲਾਜ ਅਸ ਗੋਵਿੰਦ ਅਸੀਂ ਅਰਦਾਸ ਕਰਦੇ ਆਂ ਗੁਰੂ ਗੋਬਿੰਦ ਸਿੰਘ ਤੇਰੇ ਪੁੱਤ ਨੀਆਂ ਚ ਖੜੋਣ ਗੁਰੂ ਗੋਬਿੰਦ ਸਿੰਘ ਤੇਰੇ ਪੁੱਤਾਂ ਨੂੰ 300 ਤੀਰ ਵਜੇ ਗੁਰੂ ਗੋਬਿੰਦ ਸਿੰਘ ਤੇਰੇ ਪੁੱਤਾਂ ਦੀਆਂ ਸਾਰ ਰਗਾਂ ਕੱਟੀਆਂ ਜਾਣ ਸਾਡੇ ਵਾਲੇ ਤੇ ਇਟਲੀ ਜਰਮਨ ਅਮਰੀਕਾ ਕੈਨੇਡਾ ਪੱਕੇ ਹੋਣਾ ਕੋ ਵਾਇਗਰੇ ਇਹੀ ਹੈ ਨਾ ਮੈਂ ਵੀ ਵਿਚਿਆ ਆਪਾਂ ਸੁਖ ਲੱਭਦੇ ਫਿਰਦੇ ਆ ਇਥੇ ਦੁੱਖ ਦੇਣਾ ਹੀ ਕੁਝ ਪਾਣੇ ਲਈ ਕੁਝ ਖੋਣਾ ਪड़ਦਾ ਹੈ ਇਸ ਕਰਕੇ ਆਪਾਂ ਦੁਨਿਆਵੀ ਦਾ ਤੈਂਚੇ ਹੀ ਰਹਿ ਗਏ ساری ਜ਼ਿੰਦਗੀ ਦੂਜਾ ਤਾਂ ਦਰਗਾਈ ਦਾ ਤਾਂ ਵੀ ਮੰਗਿਆ ਕਰੋ ਮਹਾਰਾਜ ਦੀ ਸਿੱਖੀ ਮੰਗੋ ਤੇ ਮਹਾਰਾਜ ਨੂੰ ਬੇਨਤੀ ਕਰੋ ਪਾਛਾ ਜੇ ਮੇਰੀ ਕੌਮ ਦਾ ਘਰ ਬੰਦਾ ਏ ਜੇ ਮੇਰਾ ਸਿਰ ਚਾਹੀਦਾ ਤੇ ਲੈ ਲਓ ਕੁਰਬਾਨ ਫਿਰ ਗੱਲ ਬੰਨੀ ਨਹੀਂ ਤੇ ਗੱਲੀ ਜੋਗ ਨਾ ਸਟੇਜ ਚੱਲੀ ਜਾਣੀ ਇੱਧਰ ਦੀ ਸੁਣ ਕੇ ਇੱਧਰ ਦੀ ਕੱਢੀ ਜਾਣਾ ਫਿਰ ਟੋਟਲ ਸਾਬ ਕਰ ਲੈਣਾ ਕਿੰਨੇ ਬਚੇ ਕਿੰਨਾ ਖਰਚਾ ਆਇਆ ਆਪਕੋ ਸਤਨਾਵਾ ਕੀ ਕੁਝ ਖਟਿਆ ਕੀ ਗਵਾਇਆ ਭਾਈ ਜ਼ਰੂਰ ਆਪਣੇ ਘਰ ਤੋਂ ਸ਼ੁਰੂ ਕਰੋ ਆ ਧੰਨ ਨੇ ਮਾਮਾ ਜਿਨ੍ਹਾਂ ਦੇ ਬੱਚਿਆਂ ਦੇ ਸਤਾਰ ਦਿਮਾਲੇ ਬੰਦੇ ਕੋਟ ਕੋਟ ਪ੍ਰਣਾਮ ਜੀ ਮੇਰੀਆਂ ਭੁੱਲਾਂ ਕਰਿਓ ਆ ਤੇ ਅਰਦਾਸ ਕਰਿਓ ਸਾਡੀ ਬੜੀ ਭਾਵਨਾ ਨਾਲ ਉਸ ਮਹਾਂਪੁਰਖ ਦੀ ਇਸ ਧਰਤੀ ਤੇ ਪਹਿਲੀ ਵਾਰ ਦਰਸ਼ਨ ਕੀਤੇ ਜ਼ਰੂਰ ਕਿ ਉਹ ਰੂਹ ਨੂੰ ਜ਼ਰੂਰ ਮਿਲਿਏ ਜੀ ਦੇ ਕਰਜ਼ਦਾਰ ਆਪਾਂ ساری ਜ਼ਿੰਦਗੀ ਕਈ ਵਾਰ ਵੀ ਸ਼ੁਕਰਾਨਾ ਕਰੀਏ ਤੇ ਕਰਜਾ ਨਹੀਂ ਦੇ ਸਕਦੇ ਪੀਰ ਬਦੂ ਸ਼ਾਹ ਦਾ ਅੱਜ ਉਹ ਦਰਗਾਹ 'ਚ ਬੈਠੇ ਸਭ ਕੁਝ ਵੇਖ ਹੁੰਦਾ ਹੈ ਕੌਣ ਪਾਂਡੇ ਮਾਜ ਰਿਹਾ ਕੌਣ ਪ੍ਰਸ਼ਾਦਾ ਵਰਤਾ ਰਿਹਾ ਕਿੰਨੇ ਚੌਂਕੜਾ ਮਾਰ ਰਿਹਾ ਉਹ ਸਭ ਕੁਝ ਵੇਖਦੇ ਆ ਹਾਜ਼ਰੀ ਲੱਗੀ ਕਹਦੇ ਉਹ ਨਾਨਕ ਨਾਮ ਤੇਰੇ ਬਾਣੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ